ਏਅਰ ਇੰਡੀਆ ਦੇ ਵਿੱਚ ਅਸੀਂ ਸਫ਼ਰ ਨਹੀਂ ਕਰਾਂਗੇ, ਦੁਨੀਆ ਦੀ ਸਭ ਤੋਂ ਘਟੀਆ ਏਅਰਲਾਈਨ ਆ, ਬਹੁਤ ਵਾਰੀ ਕ੍ਰੈਸ਼ ਹੁੰਦੀ ਆ। ਇੱਦਾਂ ਦੇ ਕਮੈਂਟ ਬਹੁਤ ਲੋਕੀ ਕਰਦੇ ਪਏ ਆ, ਵੀਡੀਓ ਵੀ ਪਾ ਰਹੇ ਆ ਤੇ ਲਿਖ ਲਿਖ ਕੇ ਪੋਸਟਾਂ ਵੀ ਪਾ ਰਹੇ ਆ। ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਸਭ ਤੋਂ ਵੱਧ ਕ੍ਰੈਸ਼ ਹੋਣ ਵਾਲੀ ਰਸ਼ੀਆ ਦੀ ਇੱਕ ਏਅਰਲਾਈਨ ਆ, ਜਿਸ ਦਾ ਨਾਮ ਹੈਗਾ ਆ ਐਰੋਫਲੋਟ। ਸਰਚ ਕਰ ਲਿਓ ਗੂਗਲ ਦੇ ਉੱਪਰ। ਅੱਠ ਸੌ ਤੋਂ ਵੱਧ ਵਾਰੀ ਕ੍ਰੈਸ਼ ਹੋਈ ਹੈ ਤੇ ਅੱਠ ਹਜ਼ਾਰ ਤੋਂ ਪਲੱਸ ਲੋਕਾਂ ਦੀ ਮੌਤ ਹੋਈ ਆ। ਰਸ਼ੀਆ ਕਹਿੰਦਾ ਕਹਾਉਂਦਾ ਮੁਲਕ ਆ ਆਪਣੇ ਆਪ ਦੇ ਵਿੱਚ ਤੇ ਸਭ ਤੋਂ ਵੱਧ ਕ੍ਰੈਸ਼ ਉਹਦੇ ਹੋਏ ਨੇ। ਨੰਬਰ ਦੋ ਦੇ ਉੱਪਰ ਆਉਂਦੀ ਆ ਅਮਰੀਕਨ ਏਅਰਲਾਈਨ, ਪੰਦਰਾਂ ਤੋਂ ਵੱਧ ਵਾਰੀ ਉਹਦੇ ਜਿਹੜੇ ਆ ਕ੍ਰੈਸ਼ ਹੋਏ ਨੇ ਅਮਰੀਕਨ ਏਅਰਲਾਈਨ ਦੇ ਤੇ ਚੌਦਾਂ ਸੌ ਤੋਂ ਪਲੱਸ ਜਿਹੜੀਆਂ ਮੌਤਾਂ ਹੋਈਆਂ ਨੇ। ਨੰਬਰ ਤਿੰਨ ਤੇ ਨਾਮ ਆਉਂਦਾ ਆ ਏਅਰ ਇੰਡੀਆ ਦਾ, ਦਸ ਵਾਰੀ ਕ੍ਰੈਸ਼ ਹੋਈ ਆ ਤੇ ਨੌ ਸੌ ਉਨਾਸੀ ਮੌਤਾਂ ਜਿਹੜੀਆਂ ਆ ਉਹ ਹੋਈਆਂ ਨੇ। ਨੰਬਰ ਚਾਰ ਤੇ ਨਾਮ ਆਉਂਦਾ ਆ ਪਾਕਿਸਤਾਨ ਦਾ। ਜੇ ਮੈਂ ਗੱਲ ਕਰਾਂ ਦੁਨੀਆ ਦੀਆਂ ਸਭ ਤੋਂ ਘਟੀਆ ਏਅਰਲਾਈਨਾਂ ਦੀ, ਤਾਂ ਨੰਬਰ ਪਹਿਲੇ ਤੇ ਆਉਂਦੀ ਆ ਅਮਰੀਕਾ ਦੀ ਏਅਰਲਾਈਨ ਸਪਿਰਿਟ, ਨੰਬਰ ਦੋ ਤੇ ਰਿਆਨ ਏਅਰ ਰਿਆਨ ਏਅਰ ਯੂਰਪ ਦੀ, ਨੰਬਰ ਤਿੰਨ ਤੇ ਏਅਰ ਇੰਡੀਆ, ਨੰਬਰ ਚਾਰ ਤੇ ਨੇਪਾਲ ਤੇ ਪਾਕਿਸਤਾਨ। ਇਹ ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਗੂਗਲ ਦੇ ਉੱਪਰ ਇਹਨਾਂ ਫਲਾਈਟਾਂ ਦੀ ਰੇਟਿੰਗ ਬੋਲਦੀ ਆ, ਇਹਨਾਂ ਏਅਰਲਾਈਨਾਂ ਦੀ, ਉਸ ਦੇ ਅਕੋਰਡਿੰਗ ਹੀ ਇਹਨਾਂ ਨੂੰ ਨੰਬਰ ਵਾਈਜ਼ ਕੀਤਾ ਜਾਂਦਾ ਆ। ਜੇ ਮੈਂ ਗੱਲ ਕਰਾਂ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਕਿਹੜੀ ਆ, ਜਿਸ ਦੇ ਉੱਪਰ ਤੁਸੀਂ ਅੱਖਾਂ ਮੀਚ ਕੇ ਭਰੋਸਾ ਕਰ ਸਕਦੇ ਹੋ, ਤਾਂ ਉਹਦੇ ਰੈਂਕ ਦੇ ਵਿੱਚ ਨੰਬਰ ਇੱਕ ਤੇ ਆਉਂਦੀ ਆ ਏਅਰ ਨਿਊਜ਼ੀਲੈਂਡ, ਨੰਬਰ ਦੋ ਤੇ ਆਉਂਦੀ ਆ ਕਿਤਾਂਸ ਏਅਰਲਾਈਨ, ਨੰਬਰ ਤਿੰਨ ਤੇ ਆਉਂਦੀ ਆ ਕਤਰ ਏਅਰਲਾਈਨ, ਨੰਬਰ ਚਾਰ ਤੇ ਆਸਟ੍ਰੇਲੀਆ ਦੀ ਵਰਜਨ, ਨੰਬਰ ਪੰਜ ਤੇ ਇਤਿਹਾਦ ਏਅਰਵੇਜ਼, ਨੰਬਰ ਛੇ ਤੇ ਏ ਐਨ ਏ ਜਾਪਾਨ ਦੀ ਏਅਰਲਾਈਨ, ਨੰਬਰ ਸੱਤ ਤੇ E V A air, number ਅੱਠ ਤੇ ਕੋਰੀਅਨ ਏਅਰ, ਨੰਬਰ ਨੌ ਤੇ ਅਲਾਸਕਾ ਏਅਰਲਾਈਨ। ਅਲਾਸਕਾ ਏਅਰਲਾਈਨ ਹੈਗੀ ਆ ਅਮਰੀਕਾ ਦੀ, ਦੁਨੀਆ ਦਾ ਸਰਪੰਚ ਮੁਲਕ, ਉਹਦੀ ਏਅਰਲਾਈਨ ਨੌਵੇਂ ਨੰਬਰ ਤੇ ਆ। ਨੰਬਰ ਦਸ ਤੇ ਆ ਟਰਕਿਸ਼ ਏਅਰਲਾਈਨ। ਤੇ ਹੁਣ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਆ ਕਿ ਏਅਰ ਇੰਡੀਆ ਕਿਹੜੇ ਨੰਬਰ ਤੇ ਹੋ ਸਕਦੀ ਆ। ਦੇਖੋ ਭਾਈ, ਜਦੋਂ ਮੌਤ ਲਿਖੀ ਆ ਉਦੋਂ ਹੀ ਮੌਤ ਆਉਣੀ ਆ। ਜਹਾਜ਼ ਦੇ ਵਿੱਚ ਮੌਤ ਆਉਣੀ ਆ, ਇਹ ਕਿਸ ਨੂੰ ਪਤਾ ਵੀ ਅਸੀਂ ਕਿਹੜੇ ਜਹਾਜ਼ ਦੇ ਵਿੱਚ ਮਰਨਾ ਜਾਂ ਅਸੀਂ ਕਿੱਥੇ ਮਰਨਾ ਆ। ਜੇ ਲੋਕਾਂ ਨੂੰ ਇੰਝ ਹੀ ਪਤਾ ਹੋਵੇ ਤਾਂ ਲੋਕੀ ਆਪਣੇ ਪਹਿਲਾਂ ਸਾਰੇ ਕੰਮ ਨਿਬੇੜ ਲੈਣ, ਸਾਰੇ ਰੁਝੇਵੇਂ ਨਿਬੇੜ ਲੈਣ ਕਿ ਸਾਡੀ ਮੌਤ ਇਸ ਤਰੀਕ ਨੂੰ ਇੰਨੇ ਵਜੇ ਸਾਡੇ ਜਿਹੜੇ ਸਾਹ ਆ ਉਹ ਨਿਕਲਣੇ ਆ। ਇਹ ਸਾਰਾ ਕੁਝ ਪਰਮਾਤਮਾ ਦੇ ਹੱਥ ਵੱਸ ਆ। ਉਹਨੇ ਜਦੋਂ ਇਨਸਾਨ ਨੂੰ ਲੈ ਕੇ ਜਾਣਾ ਆ, ਉਹਦੇ ਪ੍ਰਾਣ ਕੱਢਣੇ ਆ, ਉਹਨੇ ਕੱਢ ਲੈਣੇ ਆ। ਤੇ ਟਿਕਟਾਂ ਤੁਸੀਂ ਸਾਰਿਆਂ ਨੇ ਤੇ ਮੈਂ ਵੀ ਸਸਤੀਆਂ ਦੇਖਣੀਆਂ ਨੇ ਜਦੋਂ ਆਪਾਂ ਇੰਡੀਆ ਨੂੰ ਆਉਣਾ ਜਾਣਾ ਆ, ਸਫ਼ਰ ਕਰਨਾ ਆ। ਤੇ ਨਾਲੇ ਆਪਾਂ ਦੇਖਣਾ ਹੁੰਦਾ ਹੈ ਵੀ ਕਿਹੜੀ ਏਅਰਲਾਈਨ ਸਭ ਤੋਂ ਵੱਧ ਟੈਚੀ ਲੈ ਕੇ ਜਾਂਦੀ ਆ। ਤੇ ਆਪਾਂ ਭਾਰ ਪਿੱਛੇ ਵੀ ਲੜਨਾ ਹੁੰਦਾ ਆ ਕਿ ਜੀ ਟੈਚੀ ਦੇ ਵਿੱਚ ਦੋ ਕਿੱਲੋ ਭਾਰ ਵੱਧ ਸੀਗਾ, ਉਸ ਏਅਰਲਾਈਨ ਵਾਲਿਆਂ ਨੇ ਸਾਨੂੰ ਚੜ੍ਹਨ ਨਹੀਂ ਦਿੱਤਾ। ਤੇ ਨਾਲ ਬੈਠਾ ਕਹਿੰਦਾ ਹੁੰਦਾ ਕਿ ਮੇਰਾ ਤਾਂ ਚਾਰ ਕਿੱਲੋ ਭਾਰ ਵੱਧ ਸੀਗਾ, ਮੈਂ ਤਾਂ ਉਸੇ ਏਅਰਲਾਈਨ ਦੇ ਵਿੱਚ ਆਇਆ, ਮੇਰਾ ਤੇ ਭਾਰ ਲੰਘਾਤਾ, ਤੇਰਾ ਕਾਹਤੋਂ ਨਹੀਂ ਲੰਘਾਇਆ? ਇਸ ਕਰਕੇ ਇਹ ਸਿਸਟਮ ਚੱਲਦਾ ਰਹਿਣਾ ਆ।
ਕਿ ਟਿਕਟਾਂ ਜਿਹੜੀਆਂ ਆ ਉਹ ਮਹਿੰਗੀਆਂ ਵੀ ਹੋਣਗੀਆਂ, ਸਸਤੀਆਂ ਵੀ ਹੋਣਗੀਆਂ। ਏਅਰਲਾਈਨਾਂ ਜਿਹੜੀਆਂ ਆ ਉਹ ਇੱਦਾਂ ਹੀ ਨੰਬਰ ਇੱਕ, ਨੰਬਰ ਦੋ, ਨੰਬਰ ਦਸ ਹੁੰਦੀਆਂ ਰਹਿਣਗੀਆਂ, ਪਰ ਤੁਸੀਂ ਟਿਕਟਾਂ ਜਿਹੜੀਆਂ ਆ ਉਹ ਸਸਤੀਆਂ ਦੇਖਣੀਆਂ ਨੇ ਅਤੇ ਇਹ ਨਹੀਂ ਦੇਖਣਾ ਵੀ ਕਿਹੜੀ ਏਅਰਲਾਈਨ ਵਧੀਆ ਆ, ਕਿਉਂਕਿ ਜਦੋਂ ਵੀ ਇੰਡੀਆ ਜਾਣਾ ਹੁੰਦਾ, ਚਾਹੇ ਇੰਡੀਆ ਜਾ ਕੇ ਦਸ ਲੱਖ ਲੱਗ ਜੇ, ਚਾਹੇ ਪੰਜ ਲੱਖ ਲੱਗ ਜੇ, ਪਰ ਆਉਣ ਜਾਣ ਵਾਸਤੇ ਟਿਕਟ ਜਿਹੜੀ ਆ ਉਹ ਸਸਤੀ ਦੇਖਣੀ ਆ। ਇੱਕ ਅੱਜ ਟੈਕਸੀ ਦੀ ਅਚਾਨਕ ਵੀਡੀਓ ਸਾਹਮਣੇ ਆਈ, ਉਹਦੇ ਪਿਛਲੇ ਸ਼ੀਸ਼ੇ ਦੇ ਉੱਪਰ ਇੱਕ ਸਕਰੀਨ ਚੱਲ ਰਹੀ ਸੀ, ਤੁਹਾਡੇ ਚੋਂ ਵੀ ਸਾਰਿਆਂ ਨੇ ਦੇਖਿਆ ਹੋਵੇਗਾ ਕਿ ਅਸੀਂ ਬਾਹਰ ਜਾਣ ਵਾਸਤੇ ਦਸ ਵੀਹ ਲੱਖ ਰੁਪਈਆ ਲਾ ਦਿੰਦੇ ਹਾਂ, ਪਰ ਅਸੀਂ ਟੈਕਸੀ ਵਾਲੇ ਦੇ ਨਾਲ ਪਾਰਕਿੰਗ ਦੀ ਪਰਚੀ ਪਿੱਛੇ ਲੜ ਪੈਂਦੇ ਹਾਂ, ਅਸੀਂ ਟੋਲ ਟੈਕਸ ਦੇਣ ਪਿੱਛੇ ਲੜ ਪੈਂਦੇ ਹਾਂ ਕਿ ਤੂੰ ਦੇਵੇਂਗਾ ਜਾਂ ਅਸੀਂ ਦੇਵਾਂਗੇ। ਇਹ ਗੱਲਾਂ ਬਹੁਤ ਡੂੰਘੀਆਂ ਨੇ ਵੀ ਜਿਹੜਾ ਉਹ ਏਡੀ ਵੱਡੀ ਗੱਲ ਟੈਕਸੀ ਪਿੱਛੇ ਲੈ ਕੇ ਘੁੰਮਣ ਡਿਆ ਆ, ਕੀ ਪਤਾ ਉਹਦੇ ਨਾਲ ਕੀ ਉਹਨੂੰ ਬਚਣਾ ਆ ਅਤੇ ਕੀ ਉਹਨੇ ਕਮਾਉਣਾ ਆ ਸਿਸਟਮ। ਇਸ ਕਰਕੇ ਜਿਹੜਾ ਲਿਖ ਕੇ ਲੋਕਾਂ ਨੂੰ ਇਹ ਮੈਸੇਜ ਦੇ ਰਿਹਾ। ਇਸ ਕਰਕੇ ਤੁਹਾਨੂੰ ਮੈਂ ਕਹਿੰਦਾ ਕਿ ਤੁਸੀਂ ਕਿਸੇ ਗੱਲ ਤੋਂ ਘਬਰਾਉਣਾ ਨਹੀਂ ਹੈਗਾ। ਜਿੱਥੇ ਤੁਹਾਡੀ ਮੌਤ ਲਿਖੀ ਹੈ ਜਾਂ ਮੇਰੀ ਮੌਤ ਲਿਖੀ ਆ, ਉਹ ਉੱਥੇ ਹੀ ਹੋਣੀ ਆ। ਟਿਕਟ ਆਪਾਂ ਸਸਤੀ ਦੇਖਣੀ ਆ ਸਾਰਿਆਂ ਨੇ, ਵਾਅਦਾ ਕਰੋ ਸਾਰੇ ਜਾਣੇ ਕਮੈਂਟਾਂ ਦੇ ਵਿੱਚ, ਟਿਕਟ ਸਸਤੀ ਅਤੇ ਭਾਰ ਜਿਹਨੇ ਸਭ ਤੋਂ ਵੱਧ ਲੈ ਕੇ ਜਾਣਾ ਆ। ਬਾਕੀ ਘਬਰਾਓ ਨਾ, ਏਅਰ ਇੰਡੀਆ ਵਾਲਿਆਂ ਨੇ ਨਵੇਂ ਜਹਾਜ਼ ਜਿਹੜੇ ਆ ਉਹ ਲਏ ਹੋਏ ਨੇ ਅਤੇ ਉਹਨਾਂ ਨੂੰ ਹੌਲੀ ਹੌਲੀ ਉਹ ਲਿਆ ਰਹੇ ਨੇ ਸਰਕਲ ਦੇ ਵਿੱਚ ਅਤੇ ਹੌਲੀ ਹੌਲੀ ਸਾਰੇ ਜਹਾਜ਼ ਜਿਹੜੇ ਆ ਉਹ ਨਵੇਂ ਕਰ ਦੇਣੇ ਇਹਨਾਂ ਨੇ। ਪਿੱਛੇ ਜਿਹੇ ਜਹਾਜ਼ ਖਰੀਦੇ ਆ ਅਤੇ ਟਾਟਾ ਏਅਰ ਏਅਰ ਟਾਟਾ ਗਰੁੱਪ ਦੇ ਕੋਲੇ ਜਿਹੜੀ ਵਾਪਸ ਆ ਉਹ ਫੇਰ ਚੱਲ ਗਈ ਆ ਏਅਰ ਇੰਡੀਆ। ਅਤੇ ਪਰ ਸਾਰਿਆਂ ਨੂੰ ਅਫਸੋਸ ਵੀ ਆ ਕਿ ਵਿਸਤਾਰਾ ਏਅਰਲਾਈਨ ਬੰਦ ਹੋ ਗਈ, ਜਿਹਦੀ ਸਰਵਿਸ ਲੋਕਾਂ ਨੂੰ ਬਹੁਤ ਪਸੰਦ ਸੀ। ਲੋਕੀ ਬਹੁਤ ਪਸੰਦ ਕਰਦੇ ਸੀਗੇ ਕਿ ਵਿਸਤਾਰਾ ਏਅਰਲਾਈਨ ਬਹੁਤ ਵਧੀਆ ਆ। ਮੈਂ ਤਾਂ ਉਸ 'ਤੇ ਇੱਕ ਵਾਰੀ ਸਫ਼ਰ ਕੀਤਾ, ਪਰ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਏਅਰ ਇੰਡੀਆ ਨੂੰ ਮਾੜਾ ਕਹਿ ਕੇ, ਕੋਸ ਕੇ ਆਪਣੇ ਆਪ ਨੂੰ ਮਨ ਨੂੰ ਤਸੱਲੀ, ਮਨ ਨੂੰ ਸ਼ਾਂਤੀ ਦੇਣ ਵਾਲੀ ਗੱਲ ਆ, ਪਰ ਉਹ ਉਵੇਂ ਦੀ ਉਵੇਂ ਰਹਿਣੀ, ਉਹ ਨਹੀਂ ਸੁਧਰ ਸਕਦੇ। ਹੋ ਸਕਦਾ ਕੋਈ ਮਾੜਾ ਮੋਟਾ ਫਰਕ ਪੈ ਜਾਵੇ, ਲੋਕੀ ਸਫ਼ਰ ਕਰਨਾ ਬੰਦ ਕਰ ਦੇਣ, ਡਰ ਜਾਣ, ਪਰ ਮੌਤ ਜਿਹੜੀ ਆ ਉਹ ਪਰਮਾਤਮਾ ਦੇ ਹੱਥ ਵੱਸ ਆ। ਉਹਨੂੰ ਪਤਾ ਆ ਕਦੋਂ ਕਿਸ ਇਨਸਾਨ ਨੂੰ ਕਦੋਂ ਲੈ ਕੇ ਜਾਣਾ ਆ ਅਤੇ ਕਦੋਂ ਜਿਹਦੇ ਸਵਾਸ ਜਿਹੜੇ ਆ ਉਹ ਬਖਸ਼ਣੇ ਆ। ਹੁਣ ਤੁਸੀਂ ਇਹ ਦੇਖ ਲਓ ਕਿ ਦੋ ਸੌ ਬਿਆਲੀਆਂ ਦੇ ਵਿੱਚੋਂ ਇੱਕ ਬੰਦਾ ਬਚ ਗਿਆ ਅਤੇ ਦੋ ਸੌ ਇਕਤਾਲੀਆਂ ਨੂੰ ਲੈ ਗਿਆ ਪਰਮਾਤਮਾ। ਇਸ ਕਰਕੇ ਜਿਹਨੂੰ ਉਸਨੇ ਬਖਸ਼ਣਾ ਆ ਉਹਨੂੰ ਉਹਨੇ ਬਖਸ਼ ਦੇਣਾ ਆ, ਜਿਹਦੀ ਜਦੋਂ ਮੌਤ ਹੋਣੀ ਆ ਉਹਦੀ ਉਦੋਂ ਹੀ ਹੋਣੀ ਆ। ਇਸ ਕਰਕੇ ਚੰਗੇ ਕਰਮ ਕਰੋ, ਸਸਤੀਆਂ ਟਿਕਟਾਂ ਲੱਭੋ ਇੰਡੀਆ ਜਾਣ ਨੂੰ, ਭਾਰ ਦੇਖੋ ਕਿਹੜੀ ਏਅਰਲਾਈਨ ਵੱਧ ਲੈ ਕੇ ਜਾਂਦੀ ਆ, ਅਤੇ ਬਾਕੀ ਪਰਮਾਤਮਾ ਦਾ ਨਾਮ ਜਪੋ। ਕਮੈਂਟਾਂ ਦੇ ਵਿੱਚ ਆਪੋ ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਸ਼ੁਕਰੀਆ।